ਕਿੱਦਾਂ ਸਾਰੇ ਫਿਰ? ਇਹ ਦੁਕਾਨ ਦਾ ਪਾਰਟ ਤੀਜਾ ਏ ਤੇ ਲਗਭਗ ਕੰਧਾਂ ਹੋ ਚੁੱਕੀਆਂ ਵਾ। ਆ ਸਿਮਰ ਹੋਣੀ ਪਾਣੀ ਲਾਉਣ ਦੇ ਪ੍ਰੈਸ਼ਰ ਦੇ ਨਾਲ, ਵੇਖੋ ਕੰਧਾਂ ਤਰ ਕਰਨ ਦੇ ਆ। ਤੇ ਉਹ ਸ਼ਟਰ ਵਾਲੀ ਵੀ ਕੰਧ ਹੋ ਗਈ, ਸਿਰਫ ਕੱਲ ਉੱਤੇ ਲੈਂਟਰ ਲੱਗ ਕੇ ਨਾ ਤੇ ਉਤਲੀ ਕੰਧ ਹੋ ਜਾਣੀ ਆ। ਆ ਵੀ ਕੰਧਾਂ ਸਾਰੀਆਂ ਹੋ ਗਈਆਂ ਲਗਭਗ ਪੂਰੀਆਂ ਤੇ ਪੂਰੀ ਹੁਣ ਤਿਆਰੀ ਹੋ ਚੁੱਕੀ ਆ ਲੈਂਟਰ ਦੀ ਤੇ ਕੱਲ ਸਮਾਨ ਵੀ ਆ ਜਾਣਾ, ਪਲੇਟਾਂ ਵਗੈਰਾ। ਤੇ ਆਹ ਬਾਹਰ ਦਾ ਜਿਹੜਾ, ਇੱਕੋ ਮਿੰਟ, ਆ ਦੇਖੋ ਇਹ ਬਾਹਰ ਦਾ, ਬਾਹਰਲੇ ਪਾਸਿਓਂ ਆ ਰੋਡ ਤੋਂ ਇੱਥੇ ਆ ਸ਼ਟਰ ਅੱਗੇ ਸੀ ਪਹਿਲਾਂ ਇੱਥੇ ਤੇ ਹੁਣ ਇੱਥੋਂ ਪਿੱਛੇ ਕਰਤਾ ਹੈ ਥੋੜਾ ਜਿਹਾ, ਕਿਉਂਕਿ ਆ ਸੜਕ ਦਾ ਥਾਂ ਹੁੰਦਾ ਰੱਖਾਂ ਤੋਂ ਸਿੱਧਾ ਇੱਥੋਂ ਤੱਕ। ਤੇ ਅਗਲੇ ਪਾਸੇ ਨਾਮ ਤੇ ਟੀਨਾਂ ਪਾ ਦਾਂਗੇ ਥੋੜੀਆਂ ਜਿਹੀਆਂ। ਤੇ ਦੁਕਾਨ ਦਾ ਕੰਮ ਪੂਰਾ ਵਧੀਆ ਚੱਲ ਰਿਹਾ, ਦੁਕਾਨ ਵਧੀਆ ਬਣ ਜਾਣੀ। ਸੀਮੈਂਟ, ਬੱਜਰੀ, ਰੇਤ ਕਿਸੇ ਵੀਰ ਨੂੰ ਚਾਹੀਦੀ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਹੁਣ ਵੀ ਚਾਹੀਦੀ ਹੋਵੇ, ਕੰਮ ਚੱਲ ਰਿਹਾ। ਮੇਰਾ ਨੰਬਰ ਹੈ ਬਾਹਠ ਅੱਠ ਇਕੱਤੀ ਛਿਆਹਠ ਦੋ ਚੌਂਤੀ। ਸਿਮਰ ਹੋਣੀ ਪਾਣੀ ਲਾਉਂਦੇ ਆ ਤੇ ਕੰਧਾਂ ਵੇਖੋ ਐ ਮਾਈ ਗਿੱਲੀਆਂ ਕਰੀ ਆਉਂਦੇ ਪੂਰੀਆਂ। ਕੀ ਕਹਿਣਾ ਹੈ? ਹੱਸਦਾ ਜੀ। ਹਾਂ, ਸਫਾਈ ਹੁੰਦੀ ਅੱਜ, ਸ਼ਟਰ ਲੱਥ ਗਿਆ ਵਾ ਤੇ ਆਹ ਲਾਗੋ ਲਾਗ ਸਾਰੀ ਬਾਹਰ ਦੀ ਸਫਾਈ ਹੋ ਗਈ ਆ। ਵੇਖੋ ਆਹ ਕਾਲੀ ਵੀਰ ਦੇ ਆ ਸਫਾਈ ਕਰਨ ਤੇ ਆਹ ਰਹਿ ਗਿਆ ਵਾ ਖਲਾਰਾ ਇਹ ਚੁੱਕ ਕੇ ਤੇ ਉਸ ਤੋਂ ਬਾਅਦ ਫਿਰ ਵਿਹਲੇ ਆ। ਅੰਦਰ ਦਾ ਅੰਦਰ ਸਾਰਾ ਪੱਧਰਾ ਕਰ ਦੇਣਾ, ਅੰਦਰ ਸਾਰਾ ਪੱਧਰਾ ਕਰਕੇ ਤੇ ਉਸ ਤੋਂ ਬਾਅਦ ਇੱਥੇ ਫਰਸ਼ ਪੈ ਜੂ ਚੰਗੀ ਤਰ੍ਹਾਂ।
ਅਨ ਕਰ ਅਨ ਕਰ।
ਆਏ ਵਿੱਚੋਂ ਜੰਨੀਆਂ ਦੇ ਇੱਟਾਂ ਨਿਕਲੀਆਂ ਹੋਈਆਂ ਉਹ ਆ। ਤੇ ਆ ਬਾਕੀ ਆ ਮਿਸਤਰੀ ਹਲੇ ਛੁੱਟੀ ਤੇ ਆ, ਸਵੇਰੇ ਪਲੇਟਾਂ ਲਾਉਣਗੇ। ਇੱਕ ਵਾਰੀ ਪਲੇਟਾਂ ਬੀੜੀਆਂ ਗਈਆਂ ਤੇ ਬਸ ਫਿਰ ਲੈਂਟਰ ਦੀ ਪੂਰੀ ਤਿਆਰੀ ਹੋ ਜੂਗੀ। ਹੋਣ ਦਿਆ ਕੰਮ। ਆਹ ਉੱਥੇ ਆ ਗਏ ਆ, ਆਹ ਸਫਾਈ ਹੋ ਗਈ ਹੈ ਤੇ ਆਹ ਬਾਹਰ ਟਾਈਲਾਂ ਵੇਖੋ ਕਿੰਨੀਆਂ ਨਿਕਲ ਕੇ ਆਈਆਂ ਤੇ ਆਹ ਸ਼ਟਰ ਤੇ
ਬਿਲਕੁਲ ਰਾਈਟ।
ਇੱਕ ਆਹ ਰਹਿ ਗਿਆ ਇੰਨਾ ਕੁ ਖਲਾਰਾ, ਉਸ ਨੀਂਹ ਖਾਲੀ ਹੋ ਗਈ ਆ।
ਆਹ ਸਾਡੀ ਚਾਚੀ ਨੇ ਨਾ ਬਹੁਤ ਕੰਮ ਕੀਤਾ, ਭਾਵੇਂ ਕੁਰਸੀ ਤੇ ਬਹਿ ਕੇ ਕੀਤਾ।
ਤੇ
ਉਹ ਅਸੀਂ ਚੱਕਰ ਭਾਇਆ ਭਾਜੀ, ਉਹ ਪਰਲੇ ਬੰਨੇ ਵੇਖੋ।
ਆ ਆਹ ਸਾਡਾ ਕੈਸ਼ੀਅਰ ਉਹ ਜਾ ਕੇ ਬੈਠਾ ਹੈ।
ਹਾਂ,
ਤੇ ਹੋਰ ਤੇ ਹੂੰ
ਸਾਡਾ ਐਮਐਲਏ ਪਿੰਡ ਆ। ਹਾਂ ਬਿਲਕੁਲ, ਮਿਸਤਰੀ ਆ ਰਤਨ ਦੀ।
ਕੰਮ ਵਾਹਵਾ ਹੋ ਗਿਆ ਲਗਭਗ, ਸਾਰਾ ਥਾਂ ਖਾਲੀ ਹੋ ਗਿਆ। ਉਹ ਵੇਖੋ ਹਨੇਰਾ ਆ ਗਿਆ ਨਾਲ, ਪਿੰਡ ਵੱਲੋਂ ਕਿੰਨਾ ਜ਼ਿਆਦਾ ਹਨੇਰਾ ਆ, ਚੰਗਾ ਜ਼ਿਆਦਾ ਹਨੇਰਾ ਆ, ਚੰਗੇ ਵੱਟ ਨਿਕਲਦੇ ਆ। ਇਹ ਰੁੱਖ ਸੁੱਟੂਗਾ ਅੱਜ ਲੱਗਦਾ ਕੋਈ ਨਾ ਕੋਈ ਵੱਡੇ ਰੋਡ ਤੋਂ ਖਾਸ ਕਰਕੇ। ਓਹੋ।
ਬਹੁਤ ਜ਼ਿਆਦਾ ਹਨੇਰਾ ਆ ਗਿਆ, ਹੱਦ ਤੋਂ ਵੱਧ ਹੀ। ਆਇਆ ਵਾ ਐਨੂੰ ਜਾ, ਰੁੱਖ ਥੱਲੇ ਨਾ ਜਾ, ਆਇਆ। ਆ ਵੇਖੋ, ਦੋਵਾਂ ਮਿੰਟਾਂ 'ਚ ਹਨੇਰਾ ਹੋ ਗਿਆ ਕੰਮ। ਬੜਾ ਹਨੇਰਾ ਆ, ਬਹੁਤ ਜ਼ਿਆਦਾ, ਘੱਟੋ ਘੱਟ ਆਹ ਵੇਖੋ ਰੁੱਖ, ਕਿੰਨੀ ਜ਼ਿਆਦਾ ਤੇਜ਼ ਹਨੇਰਾ ਆਉਂਦਾ। ਹਲੇ ਕੋਈ ਮੀਂਹ ਨਹੀਂ, ਇਕੱਲਾ ਹਨੇਰ ਹੀ ਆ। ਬਹੁਤ ਜ਼ਿਆਦਾ ਹਨੇਰ, ਹੱਦ ਤੋਂ ਵੱਧ। ਆਹ ਵੇਖੋ ਕਿੰਨੇ ਜਣੇ ਖਲੋਤੇ ਆ। ਹਨੇਰ ਤੇ ਵਾਹ ਨਹੀਂ ਜਾਣ ਦਿੰਦੇ ਆ ਤੇ ਬਹੁਤ ਜ਼ਿਆਦਾ ਹਨੇਰ ਆ। ਆ ਪਿੰਡ ਦਿਖਣ ਨਹੀਂ ਦਿਆ ਹੁਣ, ਦੋ ਮਿੰਟ ਪਹਿਲਾਂ ਸਭ ਦਿਖਣ ਦਿਆ ਸੀ। ਹਵਾ ਬੜੀ ਜ਼ਿਆਦੀ ਆ, ਬਹੁਤ ਰਫ਼ਤਾਰ ਆ। ਓਹ ਹੋ ਗੁਰੂਆ, ਦਿਖਣੋਂ ਹਟ ਗਿਆ ਓਏ, ਇੰਨੀ ਜ਼ਿਆਦਾ ਹਨੇਰ। ਓਹ ਆ ਵੇਖੋ ਜੀ, ਫਿਰ ਜਦੋਂ ਲੋਕ ਫਿਰ ਇੰਨੇ ਜਦੋਂ ਲੋਕ ਇੰਨੇ ਜ਼ਿਆਦੇ ਕਰਦੇ ਆ ਨਾ ਜੁਰਮ, ਫਿਰ ਰੱਬ ਵੀ ਆਂਦਾ ਵਾ ਤੁਹਾਨੂੰ ਦੱਸਦਾ ਫਿਰ ਸਿੱਧਾ ਹੋ ਕੇ। ਆ ਹਨੇਰ ਆ ਤੇ ਵੱਟ ਹੀ ਕੱਢੀ ਆਉਂਦੇ ਆ ਕਿਤੇ। ਹਾਂ ਵੀ ਅੱਜ ਤੇ ਨਾ ਬਹੁਤ ਜ਼ਿਆਦਾ ਹਾਲਾਤ ਮਾੜੇ ਹੋ ਗਏ। ਅੰਦਰ ਗੁਰਦੁਆਰਾ ਬਾਰੀ ਟੁੱਟ ਗਈ ਸ਼ੀਸ਼ੇ ਦੀ, ਬੜੀ ਸੋਹਣੀ ਸੀ ਆਪਣੇ ਕੰਮ ਆਉਣ ਵਾਲੀ। ਮੀਂਹ ਹਨੇਰ ਦੇ ਨਾਲ ਨਾਲ ਮੀਂਹ ਵੀ ਆਉਣਾ ਚਾਲੂ ਹੋ ਗਿਆ ਲਗਭਗ, ਤੇ ਜੇ ਮੀਂਹ ਜ਼ਿਆਦਾ ਤੇਜ਼ ਆ ਗਿਆ ਫਿਰ ਬਹੁਤ ਮਾੜਾ ਹਾਲਾਤ ਹੋ ਜਾਣਗੇ। ਆਹ ਉੱਥੋਂ ਲੈ ਕੇ ਨਾ ਪਿੱਛੋਂ ਤਕਰੀਬਨ ਉਹ ਅੱਗੇ ਤੱਕ ਦਸ ਤੋਂ ਪੰਦਰਾਂ ਰੁੱਖ ਡਿੱਗੇ ਨੇ। ਇੰਨਾ ਜ਼ਿਆਦਾ ਹਨੇਰ ਆ ਕਿ ਜਿਹੜੇ ਇੰਨੇ ਨੇ ਮੋਟੇ ਸਫੈਦੇ ਨੇ, ਜੱਫੇ ਦੇ ਵਿੱਚ ਨਹੀਂ ਆਉਂਦੇ, ਉਹ ਨੇ ਸੁੱਟ ਦਿੱਤੇ। ਇਹਨੂੰ ਕਹਿੰਦੇ ਤੂਫਾਨ। ਇੰਨਾ ਜ਼ਿਆਦਾ ਤੂਫਾਨ ਆ ਗਿਆ। ਇਹ ਸੇਵਕਾ ਕੰਮ ਅੱਜ ਜ਼ਿਆਦਾ ਖਤਰੇ ਵਾਲਾ ਹੈ। ਮੀਂਹ ਬਹੁਤ ਤੇਜ਼ ਹੋ ਗਿਆ, ਹਨੇਰ ਬਹੁਤ ਜ਼ਿਆਦਾ। ਦੋ ਬੰਦੇ ਆਹ ਲੁੱਕ ਕੇ ਖਲੋਤੇ ਆ ਕੰਧ ਦੇ ਉਹਲੇ। ਹਨੇਰ ਯਾਰ ਜ਼ਿਆਦਾ ਵਾ, ਹਨੇਰ ਬਹੁਤਾ ਜ਼ਿਆਦਾ। ਹਾਏ
ਘਟ ਗਿਆ।
ਨਹੀਂ ਨਹੀਂ ਨਹੀਂ, ਮੀਂਹ ਬਹੁਤ ਹੀ ਗੁਰੂਆ, ਮੀਂਹ ਬਹੁਤ ਜ਼ਿਆਦਾ। ਲੋਕੀ ਤਾਂ ਵੀ ਨਹੀਂ ਖਲੋਂਦੇ, ਪਤਾ ਨਹੀਂ ਕਿੰਨੇ। ਹਨੇਰ ਤੇ ਮੀਂਹ ਬਹੁਤਾ ਜ਼ਿਆਦਾ ਹੋ ਗਿਆ, ਹੱਦ ਤੋਂ ਵੱਧ ਹੋ ਗਿਆ। ਹੁਣ ਪਾਣੀ ਇਕੱਠਾ ਹੋਣ ਲੱਗ ਪਿਆ ਥਾਵਾਂ ਥਾਵਾਂ ਤੇ, ਤੇ ਜਿਹੜਾ ਮੀਂਹ ਹੈ ਨਾ, ਮੀਂਹ ਦੇ ਨਾਲ ਰੁੱਖ ਜ਼ਿਆਦਾ ਡਿੱਗਦੇ, ਭਾਰੇ ਹੋ ਗਏ, ਬੜਾ ਨੁਕਸਾਨ ਹੋਣ ਡਿਆ ਬਹੁਤ ਜ਼ਿਆਦਾ। ਰੱਬ ਵੀ ਆਂਦਾ ਤੁਸੀਂ ਹਟਦੇ ਨਹੀਂ ਫਿਰ ਤੇ ਆ ਤੁਹਾਨੂੰ ਦੱਸਦਾ, ਕੋਈ ਨਹੀਂ, ਰੁਕ ਜਾਓ।
ਆ ਨੇਰ ਨਾਲ ਸਕੂਟਰੀ ਡਿੱਗ ਪਈ ਤਾਂ।
ਚੁੱਕਦਾ ਉਹ ਨਾ ਵੀਡੀਓ ਬਣਾ, ਅੱਗੇ ਵਾਇਰਲ ਹੋ ਗਿਆ।
ਕਿਹੜਾ ਆਇਆ ਜੀ? ਮੀਂਹ ਨੇਰ ਜ਼ਿਆਦਾ ਆ ਗਿਆ, ਬਹੁਤ ਜ਼ਿਆਦਾ ਮੀਂਹ ਨੇਰ ਆ। ਸਕੂਟਰੀ ਉਹ ਉੱਤਲੇ ਰੋਡ ਤੋਂ ਥੱਲੇ ਡਿੱਗ ਪਈ ਆ। ਮਾਲ ਲੱਦਿਆ ਗਿਆ ਲਗਭਗ ਸਾਰਾ। ਬੰਦੇ ਬੜੇ ਖਰਾਬ ਕਰਨ ਦੇ ਸੀ, ਇਹ ਸਵੇਰ ਦੇ ਬਾਰਾਂ ਵਜੇ ਦੇ ਆਏ ਆ, ਇੱਥੇ ਆਏ ਨਹੀਂ ਬੰਦੇ। ਮੈਂ ਬਾਰਾਂ ਵਜੇ ਦਾ ਆਣ ਕੇ ਖਲੋਤਾ ਤੇ ਹੁਣ ਕਿਤੇ ਸਮਾਨ ਲੱਦਿਆ ਇਹਨਾਂ ਨੇ। ਤੇ ਹੁਣ ਚੱਲੀਏ ਫਿਰ ਗੁਰਦੁਆਰਾ ਸਾਹਿਬ। ਸਮਾਨ ਲੱਦਿਆ ਗਿਆ ਲਗਭਗ ਹੁਣ ਪੂਰਾ, ਗਾਡਰ ਲੱਦੇ ਗਏ, ਬੱਲੀਆਂ ਕੱਲੀਆਂ ਰਹਿ ਗਈਆਂ ਬਸ। ਸਮਾਨ ਸਾਰਾ ਲੱਦਿਆ ਗਿਆ ਲਗਭਗ ਤੇ ਹੁਣ ਆਪਾਂ ਚੱਲੇ ਆ। ਆਹ ਪਰਚੀ ਆ, ਬਿੱਲ ਸਾਰਾ ਜਿੰਨਾ ਜਿੰਨਾ ਸਮਾਨ ਲੱਦਿਆ ਹੈ। ਸਿਰ ਲੈਂਟਰ ਪੈਣਾ ਦੁਕਾਨ ਦਾ ਤੇ ਹੁਣ ਚੁੱਲ੍ਹੇ ਬਣਦੇ ਇੱਥੇ ਪ੍ਰੋਗਰਾਮ ਵਾਸਤੇ। ਤੇ ਆਹ ਵੀਰ ਹੁਣੀ ਵੀ ਖਲੋਤੇ ਨਿੱਕੇ, ਤੇ ਆਹ ਸਮਾਨ ਸਮੂਨ ਚੁੱਕਣ ਦੇ ਆ। ਤੇ ਸਵੇਰੇ ਕਰਾਂਗੇ ਗੱਲਬਾਤ, ਹਨੇਰਾ ਜ਼ਿਆਦਾ ਹੋ ਗਿਆ, ਨੀਂਦ ਜੀ ਆਉਂਦੀ ਨਾਲੇ। ਇਹ ਨਾ ਨਿਮਕਾ ਪੀਤਾ ਖਰਾਬ ਜਿਹਾ। ਲੈਂਟਰ ਦੀ ਤਿਆਰੀ ਹੋ ਗਈ ਅੱਜ ਤੇ ਸਮਾਨ ਲੈ ਕੇ ਜਾਂਦੇ ਆ ਹੁਣ ਦੁਕਾਨ ਤੋਂ। ਥੋੜ੍ਹਾ ਜਿਹਾ ਨਾ ਪੱਖਿਆਂ ਪੁੱਖਿਆਂ ਦਾ ਸਮਾਨ ਲੈਣਾ, ਪੱਖਿਆਂ ਦਾ, ਬਲਬਾਂ ਦਾ। ਉਸ ਤੋਂ ਬਾਅਦ ਗੁਰਦੁਆਰੇ ਸਾਹਿਬ ਜਾ ਕੇ ਕਰਦੇ ਹਾਂ ਗੱਲ। ਇੱਥੋਂ ਸਮਾਨ ਲੈ ਲਈਏ ਮਾਂ ਪਹਿਲਾਂ ਇੱਕ ਵਾਰੀ ਸਮਾਨ। ਠੀਕ ਆ, ਸਮਾਨ ਲੈ ਜਾਈਏ ਤੇ ਬਾਅਦ ਗੁਰਦੁਆਰੇ ਜਾ ਕੇ। ਉਹ ਜੀ ਫਿਰ ਲੈਂਟਰ ਪੈਣਾ ਸ਼ੁਰੂ ਹੋ ਗਿਆ, ਲਗਭਗ ਬਿਲਕੁਲ ਤਿਆਰੀ ਹੋ ਚੁੱਕੀ ਆ। ਸਾਰੀ ਆਹ ਸਾਰੇ ਕੰਮ ਕਰਨ ਦੇ ਆ। ਵੇਖੋ, ਆਹ ਵੇਖੋ, ਸਿਮਰ ਚੜਿਆ ਆਪਣੇ ਦਾਦੇ ਦੇ ਮੋਢੇ ਤੇ। ਅਦਰ ਸਬਜ਼ੀ ਚੀਰਨ ਦੇ ਆ, ਬੀਬੀ ਹੁਣੀ ਕੰਮ ਤੇ ਲੱਗੇ ਆ ਤੇ ਕੰਮ ਸਾਰਾ ਵਧੀਆ ਚੱਲਣ ਦਿਆ। ਆਹ ਮਿਸਤਰੀ ਆ। ਲੋ ਜੀ, ਕੰਸੀਲਡਾਂ ਲੱਗ ਗਈਆਂ। ਆਹ ਮਿਸਤਰੀ ਲੱਗੇ ਆ। ਆਹ ਸਮਾਨ ਉੱਤੇ ਆਉਂਦਾ ਤੇ ਇੱਥੇ ਬਸ ਭਰਿਆ ਜਾਂਦਾ ਨਾਲੋਂ ਨਾਲ। ਉਹ ਲੈਂਟਰ ਦੇ ਨਾਲ ਹੀ ਜੁੜ ਜਾਣਾ ਲੈਂਟਰ ਸਾਰੀਆਂ।
ਪਾਣੀ ਪੈ ਯਾਰ। ਟਾਈਮ ਨਾਲ ਸ਼ੁਰੂ ਹੋ ਗਿਆ ਵਾ।
ਅੱਧਾ ਕੁ ਪੈ ਗਿਆ ਲੈਂਟਰ ਲਗਭਗ, ਕੱਚਾ ਜਿਹਾ ਹੋ ਗਿਆ ਸਾਰਾ ਤੇ ਬਾਕੀ ਰਹਿੰਦਾ। ਆਹ ਵੇਖੋ, ਮਸ਼ੀਨ ਚੱਲਣ ਦੀ ਹੈ। ਪੈਰ ਸਾਰੇ ਖਰਾਬ ਹੋ ਗਏ ਅੱਜ, ਮਸ਼ੀਨ ਚੱਲਣ ਦੀ ਹੈ। ਲੈਂਟਰ ਪੈ ਗਿਆ, ਘਰ ਨੂੰ ਆ ਗਏ ਹੁਣ ਤੇ ਬਸ ਸਮਾਨ ਸਾਰਾ ਲੈਣ ਤਾਂ ਲਗਭਗ ਪੂਰਾ।